ਮਿਹਨਤ ਤੇ ਹੋਰ ਕਿਹੜੀ?
ਵਕਤ, ਕਿਸਮਤ ਤੇ ਹਾਂ ਜੀ।
ਹਾਂ। ਟੀ ਪਲੂਸੀ। ਟੀ ਪਲੂਸੀ।
ਟੀ ਪਲੂਸੀ।
ਚਾਹ ਪਲੂਸੀ।
ਹਾਂ ਜੀ।
ਉਹ ਚੀਜ਼ ਕਿ ਉਹ
ਟੀ ਪਲੂਸੀ ਮੈਂ ਪਿਆਤੀ ਤੁਹਾਨੂੰ, ਹੁਣ ਮਿਹਣਾ ਮਾਰਿਆ। ਚਾਹ ਪਲੂਸੀ ਹੋ ਗਈ ਹੈ ਮੇਰੇ ਵੱਲੋਂ।
ਠੀਕ ਹੈ।
ਹਾਂ, ਹੁਣ ਤੁਸੀਂ ਦੱਸੋ ਵੀ ਕਿਹੜੀ ਚੀਜ਼ ਕਿੱਥੇ ਕੰਮ ਆਉਂਦੀ ਤੇ ਤੁਹਾਡੇ ਕਿੱਥੇ ਕੰਮ ਆਈ?
ਵੇਖੋ ਜੀ, ਕਿਸਮਤ ਤੇ ਮਿਹਨਤ, ਇਹ ਦੋਵੇਂ ਇਕੱਠੀਆਂ ਚੱਲਦੀਆਂ। ਜਿਵੇਂ ਬੈਂਕ 'ਚ ਤੁਹਾਡਾ ਅਕਾਊਂਟ ਹੈ ਨਾ, ਤੇ ਨਾਲ ਨਾਲ ਲੋਕਰ ਵੀ ਹੁੰਦਾ। ਲੋਕਰ ਦੀ ਇੱਕ ਚਾਬੀ ਤੁਹਾਡੇ ਕੋਲ ਹੁੰਦੀ ਹੈ, ਇੱਕ ਹੁੰਦੀ ਮੈਨੇਜਰ ਕੋਲ। ਜਦੋਂ ਦੋਵੇਂ ਚਾਬੀਆਂ ਲਾਓਗੇ ਨਾ, ਫਿਰ ਲੋਕਰ ਖੁੱਲਦਾ ਹੈ।
ਹਾਏ।
ਐਸੇ ਤਰ੍ਹਾਂ ਹੀ ਮਿਹਨਤ ਦੀ ਚਾਬੀ ਤੁਹਾਡੇ ਕੋਲ ਹੈ, ਮੁਕੱਦਰ ਦੀ ਚਾਬੀ ਉਹਦੇ ਕੋਲ ਹੈ। ਜਦੋਂ ਦੋਵੇਂ ਚਾਬੀਆਂ ਲੱਗਣਗੀਆਂ, ਫਿਰ ਹੋਏਗਾ। ਕਈ ਵਾਰ ਕਹਿੰਦੇ ਨੇ ਵੀ ਰੱਬ ਕਦੋਂ ਚਾਬੀ ਲਾਏਗਾ? ਤੁਸੀਂ ਕਹਿੰਦੇ ਨੇ ਹਰ ਵੇਲੇ ਚਾਬੀ ਲਾਈ ਰੱਖੋ, ਕੀ ਪਤਾ ਉਹ ਕਿਹੜੇ ਵੇਲੇ ਲਾ ਦੇਵੇ। ਇਹ ਉਹਦੇ ਰੰਗ ਨੇ।
ਤੇ ਉਹ ਜਿਹੜੀ ਟੀ ਪਲੂਸੀ ਵਾਲੀ ਚਾਬੀ ਲਾਉਣੀ ਚਾਹੀਦੀ?
ਹਾਂ, ਉਹ ਬੰਦਾ ਫੜਿਆ ਜਾਂਦਾ ਝੱਟ। ਕਈ ਬੰਦੇ 'ਚ ਇੰਨੀ, ਕੀ ਕਹਿੰਦੇ ਨੇ, ਉਹ ਚੀਜ਼ ਨਹੀਂ ਹੁੰਦੀ, ਉਹਨੂੰ ਵੀ ਕਹੀ ਜਾਂਦਾ। ਉਹ ਬੰਦੇ ਨੂੰ ਪਤਾ ਹੁੰਦਾ ਹੈ, ਹਰ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿਸ ਲੈਵਲ ਦਾ ਬੰਦਾ ਵਾਂ, ਕੀ ਮੇਰੀ ਵੈਲਿਊ ਹੈ।